ਹਾਏ ਓ ਮੇਰਾ ਪੁੱਤ ਤੇ ਓ ਮੇਰਾ ਪੋਤਾ ਤੇ ਓ ਫਿਰਦੀ ਆ ਨੂੰਹ ਰਾਣੀ। ਬੰਦਾ ਕਹਿੰਦਾ ਵੀ ਉਹ ਮੇਰਾ ਪੁੱਤ ਫਿਰਦਾ, ਉਹ ਮੇਰਾ ਪੋਤਾ ਫਿਰਦਾ, ਉਹ ਮੇਰੀ ਨੂੰਹ ਰਾਣੀ ਫਿਰਦੀ ਆ। ਤੇ ਫਿਰ ਅੱਗੇ ਸੱਚਾਈ ਕੀ ਹੈ ਇਨਸਾਨ ਦੀ? ਹਾਏ ਓ ਮੇਰਾ ਪੁੱਤ ਤੇ ਓ ਮੇਰਾ ਪੋਤਾ ਤੇ ਓ ਫਿਰਦੀ ਆ ਨੂੰਹ ਰਾਣੀ। ਆ ਸਾਰੇ ਮੇਰੇ ਹੁਕਮ 'ਚ ਚੱਲਦੇ, ਨਾ ਬਿਨ ਪੁੱਛੇ ਭਰਦੇ ਪਾਣੀ। ਓ ਮੇਰੇ ਖੇਤ ਤੇ ਓ ਮੇਰੀ ਕੋਠੀ, ਭਾਵੇਂ ਫਿਰਨੀ ਤੋਂ ਤੱਕ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਹਰ ਤਿੰਨ ਪਲਾਨ ਮੈਂ ਸਰਪੰਚੀ ਦੀ, ਹਾਏ ਪੂਰੀ ਧਾਕ ਜਮਾਈ ਆ। ਆ ਜਿਹੜੀ ਗੁਰੂ ਘਰ ਅੱਗੇ ਸੜਕ ਬਣੀ ਆ, ਇਹ ਵੀ ਮੈਂ ਬਣਵਾਈ ਆ। ਬੰਦਾ ਕਹਿੰਦਾ ਵੀ ਤਿੰਨ ਪਲਾਨ ਮੈਂ ਸਰਪੰਚੀ ਦੀ ਪੂਰੀ ਧਾਕ ਜਮਾਈ ਆ। ਆ ਜਿਹੜੀ ਗੁਰੂ ਘਰ ਅੱਗੇ ਸੜਕ ਬਣੀ ਆ, ਇਹ ਵੀ ਮੈਂ ਬਣਵਾਈ ਆ। ਫਿਰ ਜਦੋਂ ਬੰਦਾ ਮੁੱਕਦਾ ਨਾ ਉਹ ਸਰਪੰਚ ਤਿੰਨ ਪਲਾਨਾਂ ਦਾ, ਫਿਰ ਲੋਕ ਪਤਾ ਕੀ ਕਹਿੰਦੇ? ਹੋਏ ਟਿੱਕੀ ਛਿਪ ਜੂ, ਦਾਗ ਨਹੀਂ ਲੱਗਣਾ, ਸਾਰਾ ਪਿੰਡ ਕਹਿੰਦਾ ਛੇਤੀ ਚੱਕ ਲੋ। ਪਿੰਡ ਕਹਿੰਦਾ ਵੀ ਦਾਗ ਨਹੀਂ ਲੱਗਣਾ ਫਿਰ 6 ਵਜੇ ਤੋਂ ਬਾਅਦ, ਚੱਕ ਲੋ, ਕਿਤੇ ਗਈ ਸਰਪੰਚੀ ਚੇਅਰਮੈਨੀ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਓਏ ਹੁਸਨ ਜਵਾਨੀ, ਦੌਲਤ ਸ਼ੌਹਰਤ, 20 ਮਿੰਟਾਂ ਦੀ ਖੇਡ ਨਹੀਂ। ਚੜ੍ਹੀ ਜਵਾਨੀ ਵਾਂਗੂ ਏ ਬਾਬਾ, ਹੁਣ ਕਿਉਂ ਪਾਉਂਦਾ ਰੇੜ ਨਹੀਂ? ਹੁਸਨ ਜਵਾਨੀ, ਦੌਲਤ ਸ਼ੌਹਰਤ 20 ਮਿੰਟਾਂ ਦੀ ਖੇਡ ਨਹੀਂ। ਚੜ੍ਹੀ ਜਵਾਨੀ ਵਾਂਗੂ ਬਾਬਾ ਹੁਣ ਕਿਉਂ ਪਾਉਂਦਾ ਰੇੜ ਨਹੀਂ? ਫਿਰ ਰਿਸ਼ਤੇਦਾਰ ਪਤਾ ਕੀ ਕਹਿੰਦੇ? ਹਾਏ ਦੂਰ ਜਾਣਾ ਏ ਕੰਮ ਨਿਬੇੜੋ, ਜੀਹਨੇ ਤੱਕਣਾ ਏ ਤੱਕ ਲੋ।
ਬੇਬੇ, ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਪਰਮਾਤਮਾ ਦਾ ਨਾਮ ਲੈਂਦੇ ਰਿਹਾ ਕਰੋ ਬਾਈ ਸਾਰੇ, ਅਖੀਰ 'ਚ ਇਹੀ ਕੰਮ ਆਣਾ। ਤੇ ਖਾਸ ਕਰਕੇ ਇਹ ਗੱਲ ਬੁੜੀਆਂ ਵਾਸਤੇ ਜਾਂ ਬੁੜਿਆਂ ਵਾਸਤੇ ਨਹੀਂ, ਨੌਜਵਾਨਾਂ ਵਾਸਤੇ ਹੈ। ਜਦੋਂ ਬੰਦਾ 60-65 ਸਾਲ ਦਾ ਹੋ ਜਾਂਦਾ ਨਾ, ਫਿਰ ਤਾਂ ਵੈਸੇ ਹੀ ਗੋਡੇ ਜਵਾਬ ਦੇ ਦਿੰਦੇ, ਫਿਰ ਤਾਂ ਗਰਾਊਂਡ ਵੀ ਨਹੀਂ ਜਾ ਸਕਦਾ ਅਗਲਾ, ਫਿਰ ਤਾਂ ਮਜਬੂਰੀ ਹੈ ਪਰਮਾਤਮਾ ਨੂੰ ਧਿਆਣਾ, ਰੱਬ ਨੂੰ ਧਿਆਣਾ ਚਾਹੀਦਾ ਜਵਾਨੀ 'ਚ, ਜਦੋਂ ਬੰਦਾ ਯੰਗ ਹੁੰਦਾ। ਭਾਵੇਂ 10 ਮਿੰਟ ਲਾ ਲਓ ਰੋਜ਼, ਭਾਵੇਂ 15 ਮਿੰਟ ਲਾ ਲਓ, ਗੁਰੂ ਘਰ, ਮੰਦਿਰ, ਮਸਜਿਦ, ਸ਼ਰਧਾ ਜਿੱਥੇ ਤੁਹਾਡੀ ਹੈਗੀ ਹੈ, ਜ਼ਰੂਰ ਜਾਣਾ ਚਾਹੀਦਾ। ਹਾਏ ਦੂਰ ਜਾਏ ਕੰਮ ਨਿਬੇੜੋ, ਜੀਨੇ ਤੱਕਣਾ ਏ ਤੱਕ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ।
5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। 5:30 ਵਜੇ ਕਿਤੇ ਛੱਡ ਜੇ
ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ।